ਕਿੱਥੇ ਹੁੰਦਾ ਕਿੱਥੇ ਹੁੰਦਾ? ਔਰ ਪਿਆਰ ਪੱਕੀ ਗੱਲ ਹੈ? Very good. ਠੀਕ ਹੈ, ਠੀਕ ਹੈ ਜੀ।
An adjective is a word that describes by the noun or pronoun. It, it, it describes the additional information about the noun such as qualities, uh, characteristics, attributes, et cetera. For example, uh, tall is a, tall is adjective of uh, and noun building. Like we can we can say like uh, Seema is a sweet girl. Seema is sweeter than Rita. Sweet, uh, Seema is the sweetest in all class. Thank you, sir.
ਪਹਿਲਾਂ ਹੀ ਕਹਿੰਦੀ ਸੀਮਾ ਹੈ ਸਵੀਟ ਆ। ਰੀਟਾ ਰੀਟਾ ਮਾਰੇਗੀ ਤੈਨੂੰ।
ਸੈਲਫੀ ਹੈ ਸਰ, ਆਓ ਜੀ।
ਪਿੱਛੇ ਪਿੱਛੇ ਆ, ਪਿੱਛੇ ਹੋ, ਪਿੱਛੇ। ਵਾਈਡ ਆ ਜਾ, ਵਾਈਡ ਆ ਜਾ, ਵਾਈਡ ਆ ਜਾ।
ਦੁਬਾਰਾ ਫੇਰ
ਮੈਂ ਮੈਂ ਭੇਜ
ਆਓ ਉਧਰ। ਜਾਣਾ। ਹੋ ਜਾਓ ਸਟਾਫ ਨਾਲ ਹੋ ਜਾਓ। ਬਾਕੀ ਇੱਧਰ ਆਇਓ ਭਾਈ, ਥੋੜਾ ਅੱਗੇ ਅੱਗੇ ਮੂਵ ਹੋ ਜਾਓ। ਸਟਾਫ ਨਾਲ ਹੋ ਜਾਓ ਜੀ ਸਰ। ਆ ਜਾਓ ਫਿਰ, ਹੋ ਜਾਓ।
ਕੋਈ ਕੋਈ ਗੱਲ ਨਹੀਂ। ਠੀਕ ਹੈ, ਕੋਈ ਕੋਈ ਗੱਲ ਨਹੀਂ।
ਆਓ।
ਦੋ ਮਿੰਟ ਤੱਕ ਆ ਲੈਣੇ।
ਹੋ ਜਾਓ।
ਸਰ, ਕਲਰ ਚੈੱਕ ਕਰ ਲਓ। ਕਲਰ।
ਬੱਚੇ ਪੰਜਾਬੀ ਲਿਖਦੇ ਨੇ? ਸਾਡੇ ਵੇਲੇ ਬੋਰਡ ਹੁੰਦੇ ਨੇ, ਮੈਂ
ਬੰਦ ਕੀਤੇ ਪਏ ਆ। ਚਲੋ ਯਾਰ, ਚਲੋ।
ਇੱਕ ਰੁੱਖ ਲਾਓ ਬਾਬੇ ਬੋਹੜ ਦਾ, ਇੱਕ ਰੁੱਖ ਲਾਓ ਪਿੱਪਲ ਦਾ, ਲਾਇਓ ਇੱਕ ਨਿੰਮ ਦਾ ਬੂਟਾ, ਗਲ ਮੁੱਕ ਜਾਊ, ਵਹਿਮ ਨਿਕਲ ਜਾਊ ਲੋਕਾਂ ਦਾ।
ਕੇ ਉਹਨਾਂ ਦਾ ਨਿੱਘਾ ਸਵਾਗਤ ਕਰਨ। ਡਾਕਟਰ।
ਜਿੰਨੇ ਵੀ ਬੱਚੇ, ਪੇਰੈਂਟਸ, ਟੀਚਰਸ, ਪਤਵੰਤੇ ਔਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਮੁੱਖ ਅਧਿਆਪਕਾ ਮਾਲਵਿੰਦਰ ਕੌਰ ਜੀ ਔਰ ਖੁਸ਼ਵੰਤ ਕੌਰ ਜੀ ਨੇ ਦੱਸਿਆ ਕਿ ਤੁਹਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਚੌਵੀ ਲੱਖ ਚੌਂਤੀ ਹਜ਼ਾਰ ਤੇ ਸ- ਸਰਕਾਰੀ, ਸੌਰੀ, ਜਿਹੜਾ ਤੁਹਾਡਾ ਅ, ਸਰਕਾਰੀ ਹਾਈ ਸਕੂਲ ਫੈਕਟਰੀ ਏਰੀਆ ਦੇ ਵਿੱਚ ਚੌਵੀ ਲੱਖ ਚੌਂਤੀ ਹਜ਼ਾਰ ਔਰ ਜਿਹੜਾ ਪ੍ਰਾਇਮਰੀ ਆ ਉਹਦੇ ਵਿੱਚ ਪੱਚੀ ਲੱਖ ਛੱਬੀ ਹਜ਼ਾਰ। ਪੰਜ ਨਵੇਂ ਕਲਾਸਰੂਮ ਪ੍ਰਾਇਮਰੀ 'ਚ ਬਣੇ ਔਰ ਦੋ ਜਿਹੜੇ ਹੈਗੇ ਆ ਉਹ ਅ, ਜਿਹੜਾ ਤੁਹਾਡਾ ਹੈਗਾ ਹਾਈ ਸਕੂਲ ਦੇ ਵਿੱਚ ਬਣੇ ਆ। ਸੋ ਇਹ ਬੱਚਿਆਂ ਵਾਸਤੇ ਜਿਹੜਾ ਬੁਨਿਆਦੀ ਢਾਂਚਾ, ਜੋ ਸਾਡੀ ਸਿੱਖਿਆ ਕ੍ਰਾਂਤੀ ਹੈ, ਉਹ ਬੱਚਿਓ ਤੁਹਾਨੂੰ ਸ਼ਾਇਦ ਇਹ ਬਹੁਤ ਵੱਡੀ ਗੱਲ ਹੀ ਲੱਗਦੀ ਹੋਣੀ ਕਿ ਸਕੂਲ ਵਿੱਚ ਕਮਰਾ ਹੈਗਾ ਔਰ ਤੁਹਾਡੇ ਤਾਂ ਟੱਚ ਪੈਨਲ ਵੀ ਹੈ ਔਰ ਬਹਿਣ ਲਈ ਬੈਂਚ ਵੀ ਹੈ। ਇਹਨਾਂ ਬੈਂਚਾਂ ਦੀ ਇੰਪੋਰਟੈਂਸ ਇਹ ਮੈਨੂੰ ਪਤਾ ਕੀ ਹੁੰਦੀ ਹੈ, ਕਿਉਂਕਿ ਜਦੋਂ ਮੈਂ ਸਕੂਲ 'ਚ ਪੜ੍ਹਦਾ ਸੀ ਉਦੋਂ ਸਾਡੇ ਟਾਟ ਹੁੰਦੇ ਸੀ ਪਹਿਲਾਂ। ਤੁਸੀਂ ਦੇਖੇ ਨਹੀਂ ਹੋਣੇ ਕਿਸੇ ਨੇ, ਟੀਚਰਸ ਵੀ ਤੁਹਾਡੇ ਟਾਟ ਤੇ ਨਹੀਂ ਬੈਠੇ ਹੋਣੇ, ਜਿਹੜੇ ਟੀਚਰ ਤੋਂ ਲੱਗਦਾ ਵੀ ਟਾਟ ਵਾਲੇ ਨਹੀਂ ਹੈ ਨਾ, ਇਹ ਫੱਟੀ ਬਸਤੇ ਵਾਲੇ ਆ। ਆ ਬੈਠੇ ਆ ਫੱਟੀ ਬਸਤੇ ਵਾਲੇ ਮੇਰੇ ਨਾਲ ਦੇ। ਅਸੀਂ ਫੱਟੀ ਬਸਤੇ ਨਾਲ ਪੜ੍ਹੇ ਆ ਜੀ। ਫੱਟੀ ਹੁੰਦੀ ਸੀ, ਲੱਕੜ ਦੀ ਫੱਟੀ, ਉਹਨੂੰ ਗਾਜੜੀ ਨਾਲ ਰੱਖ ਕੇ ਆ ਬੀਬੀ ਹਰ ਲਾ ਰਹੀ ਹੈ, ਇਹਨਾਂ ਨੇ ਦੇਖੀ ਹੋਈ ਲੱਗਦੀ ਆ। ਇੱਕ ਸਲੇਟ ਹੁੰਦੀ ਸੀ ਸਾਡੇ ਕੋਲ, ਇੱਕ ਫੱਟੀ ਹੁੰਦੀ ਸੀ, ਕਾਪੀਆਂ ਨਹੀਂ ਮਿਲਦੀਆਂ ਸੀ, ਕਿਤਾਬਾਂ ਵੀ ਬੜੀ ਮੁਸ਼ਕਲ ਨਾਲ ਮਿਲਦੀਆਂ ਸੀ। ਸੋ ਉਹਦੇ 'ਚ ਬਰੋਟੇ ਥੱਲੇ ਬੈਠ ਕੇ ਪੜ੍ਹੇ। ਘਰੋਂ ਇੱਕ ਬੋਰੀ ਲੈ ਜਾਂਦੇ ਸੀ, ਜੇ ਮੀਂਹ ਪੈਂਦਾ ਸੀਗਾ ਤਾਂ ਸਾਨੂੰ ਉਹਦੀ ਛਤਰੀ ਬਣਾਉਣੀ ਆਉਂਦੀ ਸੀ, ਛਤਰੀ ਬਣਾ ਕੇ ਸਿਰ ਤੇ ਲੈ ਲੈਂਦੇ ਸੀ। ਸਕੂਲ 'ਚ ਉੱਥੇ ਬਹਿੰਦੇ ਸੀ। ਬਟ ਉਸ ਤੋਂ ਬਾਵਜੂਦ ਉਸ ਪਿੰਡ 'ਚ ਰਹਿ ਕੇ ਡਾਕਟਰ ਕਿਵੇਂ ਬਣ ਗਏ? ਭੈਣ ਜੀਆਂ ਦਾ ਕਮਾਲ ਆ, ਇਹ ਬਹੁਤ ਕੁਝ ਕਰ ਸਕਦੀਆਂ ਜੀ। ਭੈਣ ਜੀਆਂ ਨੇ ਡਾਕਟਰ ਬਣਾਤਾ ਮੈਨੂੰ। ਸਾਈਕਲ ਤੇ ਆਉਂਦੀਆਂ ਹੁੰਦੀਆਂ ਸੀ, ਕੋਈ ਬੱਸ ਨਹੀਂ ਆਉਂਦੀ ਸੀ, ਕੁਛ ਨਹੀਂ ਸੀ, ਨਾ ਬਿਜਲੀ ਸੀ, ਲਾਲਟਨ ਨਾਲ ਪੜ੍ਹਦੇ ਸੀ। ਬਟ ਜਿਹੜਾ ਵਿੱਦਿਆ ਦਾ ਚਾਨਣ ਹੈ ਨਾ ਜੀ, ਉਹ ਅੰਦਰ ਹੁੰਦਾ, ਇੱਥੇ ਅੰਦਰ ਹੁੰਦਾ। ਉਹ ਇੱਕ ਵਾਰੀ ਉਹ ਚਾਨਣ ਹੋ ਜਾਏ। ਔਰ ਇਹ ਜਿਹੜੀ ਸੋਚ ਹੈ, ਮੈਨੂੰ ਯਾਦ ਹੈ ਮੈਂ ਛੋਟਾ ਜਿਹਾ ਪਿੰਡ 'ਚ ਇੱਕ ਵਾਰੀ ਬਿਮਾਰ ਹੋ ਗਿਆ, ਦਸ, ਪੰਦਰਾਂ, ਵੀਹ, ਤੀਹ ਕਿਲੋਮੀਟਰ ਦਾ ਡਾਕਟਰ ਹੀ ਨਹੀਂ ਸੀਗਾ। ਮੈਨੂੰ ਲੱਗਿਆ ਵੀ ਬਲਵੀਰ ਸਿੰਘ ਦਾ ਗੱਲ ਠੀਕ ਨਹੀਂ। ਮੈਂ ਕਿਹਾ, ਬਲਵੀਰ ਸਿੰਘ, ਪੜ੍ਹ, ਪੜ੍ਹ ਕੇ ਡਾਕਟਰ ਬਣ ਤਾਂ ਕਿ ਤੂੰ ਪਿੰਡਾਂ ਦੇ ਲੋਕਾਂ ਵਿੱਚ ਮੁਹੱਲਾ ਕਲੀਨਿਕ ਬਣਾ ਸਕੇ, ਹਸਪਤਾਲ ਬਣਾ ਸਕੇ, ਸਕੂਲ ਬਣਾ ਸਕੇ। ਔਰ ਮੈਨੂੰ ਜੇ ਬੈਂਚ ਨਹੀਂ ਮਿਲੇ, ਜਿਹੜਾ ਮਾਂ-ਬਾਪ ਹੁੰਦਾ ਨਾ, ਜਾਂ ਸਰਕਾਰ ਵੀ ਮਾਈ ਬਾਪ ਹੁੰਦੀ ਆ, ਤੁਹਾਡੇ ਟੀਚਰਸ ਆ, ਤੁਹਾਡੇ ਪੇਰੈਂਟਸ ਆ। ਬਹੁਤ ਸਾਰੇ ਮੈਂ ਪੇਰੈਂਟਸ ਦੇਖ ਲਿਆ ਜਿਹੜੇ ਪਿੱਛੇ ਬੈਠੇ ਆ, ਮੈਂ ਸ਼ਾਇਦ ਮਜ਼ਦੂਰੀ ਕਰਦੇ ਹੋਣਗੇ। ਇਹਨਾਂ ਦੇ ਬੱਚੇ ਇੱਥੇ ਪੜ੍ਹ ਰਹੇ ਆ, ਮੈਰਿਟ ਵਿੱਚ ਆ ਰਹੇ ਆ, ਗੋਲਡ ਮੈਡਲ ਜਿੱਤ ਰਹੇ ਆ। ਜਿਹੜੀ ਅਹ, ਕੀ ਨਾਂ ਸੀ ਬੀਬਾ ਜੀ ਦਾ, ਜਿਹੜੇ ਉਹਦੇ ਗੁੱਡੂ ਤੇ ਉਹਦੀ
ਹਰਸਿਮਰਨ ਕੌਰ। ਅੱਛਾ, ਗੁੱਡੂ ਔਰ ਗੋਲੂ ਜਿਨ੍ਹਾਂ ਦੇ ਪੇਰੈਂਟਸ ਆ।
ਹਰਸਿਮਰਨ? ਹਾਂ।
ਹਰਸਿਮਰਨ ਐਨਐਮਐਮਐਸ ਚ ਆਈ।
ਹਾਂ, ਹਰਸਿਮਰਨ, ਜਿਹੜੇ ਨੇ ਦੋ ਬੱਚੇ, ਜਿਹਦੇ ਦੋਨੋਂ ਬੱਚੇ ਗਏ ਹੋਏ ਆ ਸੁਰਖੇ।
ਸਰ, ਗੋਲੂ ਔਰ ਗੁੱਡੂ।
ਗੋਲੂ ਔਰ ਗੁੱਡੂ ਦੀ ਮੰਮੀ, ਕੀ ਨਾਂ ਇਹਦਾ? ਆਉਣ ਗੋਲੂ ਐਂਡ ਗੁੱਡੀ ਦੀ ਮੰਮੀ ਕਿੱਥੇ ਹੈ ਜੀ? ਹੁਣੇ ਸੀ ਉਹਨਾਂ। ਜ਼ੋਰਦਾਰ ਤਾਲੀਆਂ ਵਜਾਓ ਜੀ ਇਹਦੇ ਵਾਸਤੇ। ਜੋ ਇਹ ਕਰਨਾ ਚਾਹੁੰਦੀ ਸੀ, ਇਹਦੇ ਬੱਚੇ ਕਰ ਰਹੇ ਆ। ਜੋ ਮੇਰਾ ਬਾਪ ਕਰਨਾ ਚਾਹੁੰਦਾ ਸੀ, ਉਹਦਾ ਸੁਪਨਾ ਮੈਂ ਪੂਰਾ ਕੀਤਾ। ਤੇ ਬੱਚਿਓ, ਤੁਸੀਂ ਸਾਡੇ ਸੁਪਨੇ ਪੂਰੇ ਕਰਨੇ ਆ। ਸੁਪਨੇ ਦੋ ਤਰ੍ਹਾਂ ਦੇ ਹੁੰਦੇ ਆ। ਇਹ ਏ ਪੀ ਜੇ ਅਬਦੁਲ ਕਲਾਮ ਜੀ ਨੇ ਕਿਹਾ ਸੀ, ਇੱਕ ਤਾਂ ਉਹ ਸੁਪਨੇ ਆ ਜਿਹੜੇ ਸੁੱਤੇ ਪਿਆਂ ਨੂੰ ਆਉਂਦੇ ਆ, ਤੇ ਦੂਜੇ ਉਹ ਸੁਪਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ ਕਿ ਤੁਸੀਂ ਡਾਕਟਰ ਬਣਨਾ, ਇੰਜੀਨੀਅਰ ਬਣਨਾ, ਟੀਚਰ ਬਣਨਾ, ਜੱਜ ਬਣਨਾ, ਕੱਲ੍ਹ ਨੂੰ ਜਹਾਜ਼ ਉਡਾਉਣਾ। ਜਦੋਂ ਤੁਸੀਂ ਇਹ ਵਾਲਾ ਸੁਪਨਾ ਦੇਖਦੇ ਹੋ ਨਾ ਜੀ, ਇਹ ਸੁਪਨੇ ਕੌਣ ਦਿਖਾਉਂਦਾ? ਇਹ ਟੀਚਰ ਦਿਖਾਉਂਦਾ। ਉਹਨੂੰ ਪੂਰੇ ਕੌਣ ਕਰਦਾ? ਟੀਚਰ ਕਰਦਾ। ਮਾਂ-ਬਾਪ। ਉਹਨਾਂ ਦੀ ਮਾਂ ਨੇ ਪਤਾ ਨਹੀਂ ਕਿੰਨੀ ਮਿਹਨਤ ਕੀਤੀ ਹੋਣੀ ਦੋ ਬੱਚਿਆਂ ਨੂੰ ਉੱਥੇ ਤੱਕ ਲੈ ਕੇ ਆਉਣ ਲਈ, ਉਹਦੇ ਬਾਪ ਨੇ ਵੀ ਕੀਤੀ ਹੋਏਗੀ। ਸੋ ਮਾਂ-ਬਾਪ, ਮਾਂ ਮੈਂ ਇਸ ਕਰਕੇ ਬਾਰ-ਬਾਰ ਕਹਿ ਰਿਹਾ ਕਿ ਮਾਂ ਨੂੰ ਅਸੀਂ ਕਹਿੰਦੇ ਹਾਂ ਕਿ ਜਿਹੜੀ ਮਾਂ ਹੁੰਦੀ ਹੈ ਉਹ ਪਹਿਲੀ ਟੀਚਰ ਹੁੰਦੀ ਹੈ ਤੇ ਪਹਿਲੀ ਨਰਸ ਵੀ ਹੁੰਦੀ ਹੈ ਉਹ। ਤੇ ਇਸੇ ਤਰ੍ਹਾਂ ਜਦੋਂ ਸਕੂਲ 'ਚ ਬੱਚਾ ਆ ਜਾਂਦਾ, ਫਿਰ ਉਹਦੀ ਟੀਚਰ ਵੀ ਉਹਦੀ ਮਾਂ ਦੀ ਤਰ੍ਹਾਂ ਹੁੰਦੀ ਹੈ, ਮਾਂ ਬਾਪ ਦੀ ਤਰ੍ਹਾਂ ਹੁੰਦੇ ਆ। ਸੋ ਇਹ ਜਦੋਂ ਮੈਂ ਪਿੰਡੋਂ ਆਇਆ, ਪੜ੍ਹ ਕੇ ਡਾਕਟਰ ਬਣ ਗਿਆ, ਆਪਰੇਸ਼ਨ ਕਰਦਾ ਸੀ, ਕੈਂਪ ਲਾਉਂਦਾ ਸੀ, ਫ੍ਰੀ ਆਪਰੇਸ਼ਨ ਕਰਦਾ ਸੀ, ਕਿਸੇ ਕੋਲ ਪੈਸੇ ਕਦੇ ਪਰਵਾਹ ਨਹੀਂ ਕੀਤੀ। ਬਟ ਮੈਨੂੰ ਲੱਗਿਆ ਕਿ ਦੁਨੀਆ ਦੇ ਵਿੱਚ ਮੁਸੀਬਤਾਂ ਤਾਂ ਵਧੀ ਜਾ ਰਹੀਆਂ, ਸਮਾਜ ਪਿੱਛੇ ਨੂੰ ਜਾ ਰਿਹਾ, ਸਰਕਾਰੀ ਹਸਪਤਾਲਾਂ ਦੀ ਬੁਰੀ ਹਾਲਤ ਹੈ, ਸਰਕਾਰੀ ਸਕੂਲਾਂ ਦੀ ਬੁਰੀ ਹਾਲਤ ਹੋ ਰਹੀ ਹੈ, ਕੁਛ ਨਜ਼ਰ ਨਹੀਂ ਆਉਂਦਾ ਸੀ ਵੀ ਕਿੱਦਾਂ ਕੀਤਾ ਜਾਵੇ। ਫਿਰ ਇੱਕ ਆਦਮੀ ਅਰਵਿੰਦ ਕੇਜਰੀਵਾਲ, bhagwant mann, ਤੁਹਾਡਾ ਆਪਣਾ ਮਾਨ, ਜਿਨ੍ਹਾਂ ਨੇ ਇਸ ਸਿੱਖਿਆ ਕ੍ਰਾਂਤੀ ਦੇ ਬਾਨੀ, ਇਹਨਾਂ ਦੋਨਾਂ ਬੰਦਿਆਂ ਨੇ ਸੋਚਿਆ ਵੀ ਆਪਾਂ ਕਰ ਸਕਦੇ ਹਾਂ ਇਹ। ਮੈਨੂੰ ਲੱਗਿਆ, ਪਹਿਲੀ ਵਾਰੀ ਲੱਗਿਆ, ਮੈਂ ਬਹੁਤ ਦੇਰ ਤੋਂ ਸਾਰੇ ਲੀਡਰਾਂ ਨੂੰ ਮਿਲਦਾ ਸੀ, ਜਾਣਦਾ ਸੀ, ਸਪੋਰਟ ਵੀ ਕਰਦਾ ਸੀ, ਵੋਟ ਵੀ ਪਾਉਂਦਾ ਸੀ, ਬਟ ਮੈਨੂੰ ਉਹਨਾਂ ਕੋਲੋਂ ਉਮੀਦ ਨਹੀਂ ਸੀ। ਪਹਿਲੀ ਵਾਰੀ ਲੱਗਿਆ ਕਿ ਮੈਨੂੰ ਬਲਬੀਰ ਸਿੰਘ ਹੁਣ ਟਾਈਮ ਆ ਗਿਆ ਕਿ ਹੁਣ ਡਾਕਟਰੀ ਛੱਡ ਦੇ, ਨਜ਼ਰ ਤੇ ਬਹੁਤ ਕੰਮ ਕਰ ਲਿਆ, ਹੁਣ ਲੋਕਾਂ ਦਾ ਨਜ਼ਰੀਆ ਬਦਲਣ ਤੇ ਕੰਮ ਕਰ। ਮੈਂ ਹੁਣ ਨਜ਼ਰੀਆ ਬਦਲਣ ਦਾ ਗੌਰ ਕਰ ਰਿਹਾ ਲੋਕਾਂ ਦਾ। ਬੱਚਿਆਂ ਨੂੰ ਇੱਕ ਬੁਨਿਆਦੀ ਸਿੱਖਿਆ ਦਾ ਢਾਂਚਾ, ਟੀਚਰਸ ਨੂੰ ਇੱਜ਼ਤ ਮਾਣ। ਮੈਨੂੰ ਪਤਾ ਨਹੀਂ ਤੁਹਾਡੇ ਸਕੂਲਾਂ ਚੋਂ ਗਿਆ, ਹਰਦਾਸਪੁਰ ਦੇ ਵਿੱਚ ਟੀਚਰ ਸੀ, ਉਹ ਫਿਨਲੈਂਡ ਜਾ ਕੇ ਆਏ ਆ। ਅਸੀਂ ਟੀਚਰਸ ਨੂੰ ਸਿੰਗਾਪੁਰ, ਫਿਨਲੈਂਡ, ਆਈ ਆਈ ਅਹਿਮਦਾਬਾਦ, ਡਾਕਟਰਾਂ ਨੂੰ ਬਾਹਰ ਕਿਉਂ ਭੇਜ ਰਹੇ ਆ? ਜਿੰਨੀ ਵੱਡੀ ਸੋਚ ਟੀਚਰ ਦੀ ਹੋਏਗੀ, ਬੱਚੇ ਉਸੇ ਤੋਂ ਸਿੱਖਣਗੇ ਨਾ, ਉਹੋ ਜਿਹੇ ਬਣਨਗੇ ਬੱਚੇ। ਜੇ ਤੁਹਾਡੇ ਟੀਚਰ, ਉਹਨਾਂ ਦਾ ਨਜ਼ਰੀਆ ਠੀਕ ਹੋਏਗਾ ਤਾਂ ਨਜ਼ਾਰੇ ਵਧੀਆ ਦਿਖਾਣਗੇ ਬੱਚਿਆਂ ਨੂੰ, ਵਧੀਆ ਦ੍ਰਿਸ਼ ਦਿਖਾਣਗੇ ਉਹ। ਤੇ ਜੇ ਉਹਦੀ ਸੋਚ ਲਿਮਟਿਡ ਹੋਏਗੀ ਤਾਂ ਬੱਚਿਆਂ ਦੀ ਸੋਚ ਉਸ ਤੋਂ ਥੋੜੀ ਹੋਰ ਛੋਟੀ ਹੋ ਜਾਏਗੀ। ਜੇ ਟੀਚਰ ਦੀ, ਤਾਂ ਕਿ ਟੀਚਰਾਂ ਦਾ ਨਜ਼ਰੀਆ ਬਦਲੇ, ਉਹ ਦੇਖ ਕੇ ਆਣ ਕੇ ਦੁਨੀਆ ਕਿੱਥੇ ਹੈ ਤੇ ਅਸੀਂ ਕਿੱਥੇ ਆ। ਬਹੁਤ ਸਾਰੇ ਬੰਦੇ ਜਿਹੜੇ ਆਪਣੀ ਵਿੱਦਿਆ ਕਰਕੇ ਉਹਨਾਂ ਨੇ ਉਚਾਈਆਂ ਨੂੰ ਛੂਹਿਆ, ਚਾਹੇ ਲਾਲ ਬਹਾਦਰ ਸ਼ਾਸਤਰੀ ਹੋਣ, ਡਾਕਟਰ ਮਨਮੋਹਨ ਸਿੰਘ ਹੋਣ, ਬੜੇ ਬੁਰੇ ਹਾਲਾਤਾਂ ਚੋਂ ਨਿਕਲ ਕੇ ਆਏ ਸੀ, ਬਾਬਾ ਸਾਹਿਬ ਬੀ ਆਰ ਅੰਬੇਦਕਰ ਹੋਣ। ਸੋ ਐਜੂਕੇਸ਼ਨ ਬੱਚਿਓ ਇੱਕ ਟੂਲ ਆ ਜਿਹੜਾ ਤੁਹਾਨੂੰ ਜਿਹੜਾ ਕਿ ਤੁਹਾਨੂੰ ਦੁਨੀਆ ਦੀਆਂ ਬੁਲੰਦੀਆਂ ਤੇ ਲਿਜਾ ਸਕਦਾ। ਤੁਸੀਂ ਵੱਡੇ ਤੋਂ ਵੱਡਾ ਸੁਪਨਾ ਦੇਖ ਸਕਦੇ ਹੋ। ਆ ਈਲਨ ਮਸਕ ਦਾ ਨਾਮ ਸੁਣਿਆ ਹੋਣਾ ਤੁਸੀਂ, ਜਿਹਨੇ ਕਾਰਾਂ ਬਣਾਈਆਂ, ਸਪੇਸ ਐਕਸ ਬਣਾਈਆਂ। ਉਹਨੇ ਸੋਚਿਆ ਸੀਗਾ ਕਿ ਜਿਹੜਾ ਮਾਰਸ ਦੇ ਉੱਤੇ ਬੰਦਾ ਲੈਂਡ ਕਰਾਉਣਾ ਉਹਨੇ। ਸਾਊਥ ਅਫਰੀਕਾ ਜੰਮਿਆ ਸੀ, ਘਰੇ ਖਾਣ ਲਈ ਰੋਟੀ ਨਹੀਂ ਸੀ, ਮਾਂ ਪਿਓ ਦਾ ਡਿਵੋਰਸ ਹੋ ਗਿਆ, ਬਟ ਉਹਨੇ ਹਿੰਮਤ ਨਹੀਂ ਹਾਰੀ। ਹਿੰਮਤ, ਜੇ ਆਪਾਂ ਕਰੀਏ ਔਰ ਤੁਹਾਨੂੰ ਅੱਛਾ ਰਹਿਨਮਾ, ਅੱਛਾ ਟੀਚਰ ਮਿਲ ਜਾਏ, ਅੱਛੀ ਪੋਲੀਟੀਕਲ ਲੀਡਰਸ਼ਿਪ ਮਿਲ ਜਾਏ, ਤਾਂ ਸਾਰਾ ਕੁਝ ਪੋਸੀਬਲ ਹੈ। ਤੇ ਇਸੇ ਤਰ੍ਹਾਂ ਤੁਹਾਨੂੰ ਜਿਹੜਾ ਇੱਥੇ ਜਿਹੜਾ ਰੰਗਲਾ ਪੰਜਾਬ ਹੈ, ਜਿਹੋ ਜਿਹਾ ਪੰਜਾਬ, ਜਿਹੜਾ ਪੰਜਾਬ ਮੈਨੂੰ ਮਿਲਿਆ ਸੀ ਜਦੋਂ ਮੈਂ ਬਚਪਨ ਸੀ, ਉਹਦਾ ਪਾਣੀ ਬਿਲਕੁਲ ਸ਼ੁੱਧ ਪਾਣੀ ਸੀ ਉਸ ਉਸ ਪੰਜਾਬ ਦਾ, ਔਰ ਹਵਾ ਨਿਰਮਲ ਸੀ ਉਹਦੀ, ਅੰਮ੍ਰਿਤ ਸੀ ਹਵਾ, ਔਰ ਲੋਕਾਂ ਦਾ ਭਾਈਚਾਰਾ, ਆਪਸ ਵਿੱਚ ਪਿਆਰ ਸੀ। ਸਾਰਾ ਪਿੰਡ ਇੱਕ ਯੂਨਿਟ ਹੁੰਦਾ ਸੀ ਸਾਰਾ। ਮੈਨੂੰ ਯਾਦ ਹੈ ਅਜੇ ਵੀ, ਜਦੋਂ ਸਾਡੇ ਪਹਿਲੇ ਪ੍ਰਧਾਨ ਮੰਤਰੀ ਸਵਰਗਵਾਸ ਹੋਇਆ, ਮੈਂ ਬਹੁਤ ਛੋਟਾ ਜਿਹਾ ਸੀਗਾ, ਸਾਰੇ ਪਿੰਡ 'ਚ ਰੋਟੀ ਨਹੀਂ ਪੱਕੀ ਸੀ, ਬੱਸਾਂ 'ਚ ਲੋਕ ਰੋ ਰਹੇ ਸੀ, ਚਾਚਾ ਮਰ ਗਿਆ, ਚਾਚਾ ਮਰ ਗਿਆ। ਅੱਜ ਕੱਲ੍ਹ ਸਕਾ ਚਾਚਾ ਮਰ ਜੇ, ਓਨਾ ਨਹੀਂ ਰੋਂਦੇ ਜੀ। ਹਾਲਾਤ ਬਦਲ ਗਏ। ਅੱਜ ਕੱਲ੍ਹ ਪੋਲੀਟੀਸ਼ੀਅਨ ਮਰ ਜੇ, ਅੱਧੇ ਕੁ ਜਿਹੜੇ ਉਹਦੇ ਜਿਹਨੇ ਕੋਈ ਫਾਇਦਾ ਲਿਆ ਹੁੰਦਾ ਉਹ ਤਾਂ ਰੋਂਦੇ ਆ, ਬਾਕੀ ਜ਼ਿਆਦਾ ਕਹਿੰਦੇ ਚੰਗਾ ਹੋਇਆ ਨਹੀਂ, ਕੀ ਸਵਾਰਿਆ ਸੀ ਸਾਡਾ। ਸੋ ਇੱਥੇ ਤੱਕ ਨੌਬਤ ਪਹੁੰਚ ਗਈ। ਅਸੀਂ ਜਿਹੜੇ ਬੱਚੇ ਆ, ਹੁਣ ਇੱਕ ਲੀਡਰਸ਼ਿਪ ਆਈ ਹੈ, ਜਦੋਂ ਮੇਰੇ ਵਰਗੇ ਬੰਦੇ ਜਿਹੜੇ ਟੀਚਰਸ, ਸਾਡੇ ਕਿੰਨੇ ਟੀਚਰ ਆ, ਤੁਹਾਡੇ ਪ੍ਰਿੰਸੀਪਲ ਹੈ ਜੀ, ਸਾਡੇ ਪ੍ਰਧਾਨ ਰਹੇ ਆ ਬੁੱਧਰਾਮ ਜੀ, ਬਹੁਤ ਸਾਰੇ ਸਾਡੇ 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 'ਚ ਕੌਣ ਹੈ ਜੀ? ਡਾਕਟਰ ਹੈ ਜੀ। ਸਾਡੇ ਬਾਨਵੇਂ ਦੇ ਵਿੱਚੋਂ ਬਾਰਾਂ ਤਾਂ ਡਾਕਟਰ ਹੈ ਜੀ, ਸੱਤ ਅੱਠ ਟੀਚਰ ਹੈ, ਵਕੀਲ ਹੈ, ਕਲਾਕਾਰ ਹੈ, ਇਨਕਲੂਡਿੰਗ ਮੁੱਖ ਮੰਤਰੀ ਹੋਰ ਹੈ ਤਿੰਨ ਚਾਰ, ਬਲਕਾਰ ਜੀ ਹੋਰ ਕਲਾਕਾਰ ਹੈ। ਆਮ ਲੋਕਾਂ ਦੇ ਵਿੱਚ ਉਹ ਆਏ ਹੋਏ ਬੰਦੇ ਆ ਸਾਡੇ। ਪਹਿਲਾਂ ਕੀ ਸੀਗਾ ਜੀ? ਦਾਦਾ ਵੀ ਮੰਤਰੀ, ਪੁੱਤ ਵੀ ਮੰਤਰੀ ਤੇ ਪੋਤਾ ਵੀ ਮੰਤਰੀ, ਅੱਗੇ ਪੁੱਤ ਦਾ ਸਾਲਾ ਵੀ ਮੰਤਰੀ ਤੇ ਜੀਜਾ ਵੀ ਮੰਤਰੀ। ਉਹਨਾਂ ਨੇ ਸੱਤਾ ਨੂੰ ਕਾਬੂ ਕਰਕੇ ਰੱਖਿਆ, ਜੱਫਾ ਪਾਇਆ ਹੋਇਆ ਸੀਗਾ। ਹੁਣ ਮੁੜ ਕੇ ਗਲਤੀ ਨਾ ਕਰ ਲਿਓ। ਗੱਲ ਇਹ ਹੈਗੀ ਹੈ ਵੀ ਅਸੀਂ ਜੇ ਆਪਾਂ ਗੱਲ ਸਿੱਖਿਆ ਦੀ ਕਰਾਂਗੇ, ਇਹ ਜੋੜਦੀ ਹੈ। ਜੇ ਪੜੋਗੇ ਤਾਂ ਬੜੋਗੇ, ਜੇ ਪੜੋਗੇ ਤਾਂ ਬੜੋਗੇ, ਜੇ ਪੜੋਗੇ ਤਾਂ ਹਾਂ। ਕਈ ਕਈ ਪੁੱਠਾ ਡਾਇਲੌਗ ਵੀ ਦਿੰਦੇ ਆ ਜੀ, ਉਹ ਨਹੀਂ ਕਰਨਾ, ਪੜ੍ਹਨ ਦੀ ਗੱਲ ਕਰਨੀ ਆ। ਬੱਚਿਓ, ਸਾਡੀਆਂ ਬਹੁਤ ਸਾਰਾ ਅਸੀਂ ਸਾਡੀ ਕੋਸ਼ਿਸ਼ ਹੈ ਕਿ ਹਰ ਸਕੂਲ ਦੇ ਨਾਲ ਖੇਡ ਦਾ ਮੈਦਾਨ ਵੀ ਹੋਣਾ ਚਾਹੀਦਾ, ਲਾਇਬ੍ਰੇਰੀ ਹੋਣੀ ਚਾਹੀਦੀ ਆ, ਸਕਿੱਲ ਡਿਵੈਲਪਮੈਂਟ ਸੈਂਟਰ ਹੋਣੇ ਚਾਹੀਦੇ ਆ, ਸਕਿੱਲ ਬੇਸਡ ਐਜੂਕੇਸ਼ਨ ਹੋਣੀ ਚਾਹੀਦੀ ਆ। ਮਾਸਟਰ ਬਲਾਸਟਰ ਸ਼ੁਰੂ ਕੀਤਾ ਹੈ ਤੇ ਤੁਹਾਡੇ ਸਕੂਲਾਂ ਦੇ ਵਿੱਚ ਪਹਿਲੀ ਵਾਰੀ ਹੈ। ਕਿਉਂ ਜੀ ਮੈਡਮ, ਦੱਸਿਓ ਜਰਾ, ਸਫਾਈ ਕਰਨ ਦੇ ਬੰਦੇ ਮਿਲਦੇ ਆ ਨਾ ਹੁਣ? ਪਹਿਲੀ ਵਾਰੀ ਹੈ ਇਹ, ਮੇਨਟੇਨੈਂਸ ਵਾਸਤੇ ਬੰਦੇ ਮਿਲਦੇ ਆ ਜੀ। ਤੇ ਇਹ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਟੀਚਰਸ ਆ, ਉਹਨਾਂ ਨੇ ਕਮਰੇ ਨਹੀਂ ਬਣਾਉਣੇ, ਉਹਨਾਂ ਨੇ ਬੈਂਚ ਨਹੀਂ ਖਰੀਦਣੇ, ਉਹਨਾਂ ਨੇ ਬੱਚਿਆਂ ਦਾ ਭਵਿੱਖ ਬਣਾਉਣਾ, ਇਹਨਾਂ ਨੂੰ ਅੱਗੇ ਤੱਕ ਪਹੁੰਚਾਉਣਾ। ਤੁਹਾਡੇ ਬੱਚੀਆਂ ਸੀ ਬਹੁਤ ਪਿਆਰੀਆਂ ਜਿਹੜੀਆਂ ਗਿੱਧਾ ਕਰ ਰਹੀਆਂ ਸੀ। ਮੈਂ ਕਹਿੰਦਾ ਜੀ ਕਿਆ ਆਰਟਿਸਟ ਹੈ, ਤੇ ਫਿਲਮ ਐਕਟਰਸ ਤੋਂ ਅੱਗੇ ਸੀਗੀਆਂ ਕੁੜੀਆਂ ਤੁਹਾਡੀਆਂ। ਬਹੁਤ ਵਧੀਆ, ਵੈਰੀ ਵੈਲ। ਤੇ ਮੈਂ ਟੀਚਰਸ ਨੂੰ ਵੀ ਬੇਨਤੀ ਕਰਦਾ, ਜਿਹੜੀਆਂ ਜਿਹੜੀਆਂ ਕੁੜੀਆਂ ਗਿੱਧਾ ਕਰਦੀਆਂ ਸੀ, ਬਾਕੀ ਸਾਰਿਆਂ ਨੂੰ ਕਰਾਉਣਾ ਔਰ ਸਾਰੀ ਉਮਰ ਕਰਨਾ ਇਹ। ਤੁਸੀਂ ਟੀਚਰ ਟੀਚਰਸ ਵੀ ਪਾਉਂਦੀਆਂ ਕਿ ਨਹੀਂ ਗਿੱਧਾ ਗੁੱਧਾ?
ਸਰ, ਸਾਡਾ ਮਨ ਕਰ ਰਿਹਾ ਸੀ, ਬਟ ਅਸੀਂ ਤੁਹਾਡੇ ਕਰਕੇ
ਪਾਈ ਜਾਇਆ ਕਰੋ, ਨਹੀਂ ਤਾਂ ਗੋਡੇ ਖਰਾਬ ਹੋ ਜਾਣਗੇ, ਗੋਡੇ ਬਦਲਦੇ ਫਿਰੋਗੇ ਨਹੀਂ ਤਾਂ। ਗੋਡੇ ਫੇਲ ਹੋ ਗਏ ਜੀ ਪੰਜਾਬੀਆਂ ਦੇ, ਗੁਰਦੇ ਫੇਲ ਹੋ ਗਏ, ਕੀ ਹੋ ਗਿਆ ਪੰਜਾਬੀਆਂ ਨੂੰ ਜੀ? ਆਹ ਕਿੰਨੀਆਂ ਦੁਕਾਨਾਂ ਖੁੱਲੀਆਂ ਹੋਈਆਂ ਜੀ, ਬੱਚਾ ਨਹੀਂ ਪੈਦਾ ਹੁੰਦਾ। ਲੈ ਜੀ ਦੱਸ, ਆਈਵੀਐਫ ਦੇ ਸੈਂਟਰ ਖੁੱਲ ਗਏ ਜੀ, ਲੱਖਾਂ ਕਰੋੜਾਂ ਦੇ ਬਿਜ਼ਨਸ ਕਰ ਲਏ। ਕਾਰਨ ਕੀ ਹੈ?
ਆਪਣੀ ਹਵਾ ਠੀਕ ਨਹੀਂ, ਆਪਣਾ ਪਾਣੀ ਠੀਕ ਨਹੀਂ, ਆਪਣਾ ਖਾਣਾ ਸ਼ੁੱਧ ਨਹੀਂ, ਇਹ ਸਾਰਾ ਕੁਝ ਕਰ ਰਹੇ ਅਸੀਂ। ਇਹ ਪਹਿਲੀ ਸਰਕਾਰ ਆ ਜਿਹੜੀ ਇਹਨਾਂ ਗੱਲਾਂ ਬਾਰੇ ਗੱਲਾਂ ਕਰਦੀ ਆ। ਬੱਚੇ ਹਸਪਤਾਲਾਂ 'ਚ ਨਹੀਂ ਪੈਦਾ ਹੁੰਦੇ ਹੁੰਦੇ ਸੀ, ਬੱਚੇ ਘਰਾਂ 'ਚ ਹੀ ਪੈਦਾ ਹੁੰਦੇ ਆ। ਇਹ ਜਿਹੜੀ ਪ੍ਰੋਕ੍ਰੀਏਸ਼ਨ ਹੈ, ਇਹ ਬੜੀ ਇੱਕ ਸੇਕਰੇਡ ਡਿਊਟੀ ਹੈ। ਮਾਂ ਪਿਓ ਨੇ ਆਪਣੇ ਆਪ ਨੂੰ, ਆਪਣੇ ਆਂਢੀਆਂ ਗੁਆਂਢੀਆਂ ਨੂੰ ਨਸ਼ੇ ਤੋਂ ਮੁਕਤ ਰੱਖਣਾ, ਸ਼ਰਾਬ ਨਹੀਂ ਪੀਣੀ, ਸਿਗਰਟ ਨਹੀਂ ਪੀਣੀ, ਇਹਨਾਂ ਬੁਰਾਈਆਂ ਤੋਂ ਦੂਰ ਰਹਿਣਾ, ਤਾਂ ਬੱਚੇ ਤੰਦਰੁਸਤ ਹੋਣਗੇ ਜੀ। ਇਹ ਜ਼ਿੰਮੇਵਾਰੀ ਹੈ ਇੱਕ ਜਿਹੜੀ ਤੁਹਾਡੇ ਮਾਪੇ ਨੇ ਤੁਹਾਡੇ ਲਈ ਨਿਭਾਈ ਹੈ, ਨਹੀਂ ਤਾਂ ਬੱਚੇ ਅਪੰਗ ਪੈਦਾ ਹੋਣਗੇ। ਔਟਿਜ਼ਮ ਵਧੀ ਜਾ ਰਿਹਾ ਜੀ ਇਹ ਬਿਮਾਰੀਆਂ ਦੇ ਕਾਰਨ, ਇਸ ਕਰਕੇ ਬੱਚੇ ਪੈਦਾ ਨਹੀਂ ਹੁੰਦੇ। ਪੀਸੀਓਡੀ ਹੋ ਗਈ, ਥਾਇਰਾਇਡ ਖਰਾਬ ਹੋ ਗਿਆ, ਕਿਉਂਕਿ ਆਪਾਂ ਸਾਰਾ ਕੁਝ ਤਾਂ ਖਰਾਬ ਕਰ ਲਿਆ ਆਪਾਂ ਜੀ। ਉਹਦੇ ਵਾਸਤੇ ਕੰਮ ਕਰ ਰਹੇ ਹਾਂ, ਲਗਾਤਾਰ ਉਪਰਾਲੇ ਕਰ ਰਹੇ ਹਾਂ। ਬੱਚਿਓ, ਤੁਹਾਡੇ ਸਕੂਲ ਦੇ ਬਾਹਰ ਕੋਈ ਟੌਫੀਆਂ ਵੰਡ ਰਿਹਾ ਹੋਵੇ, ਤੁਹਾਨੂੰ ਕੋਈ ਫ੍ਰੀ ਦੇਵੇ, ਕਦੇ ਮੂੰਹ ਨੂੰ ਨਹੀਂ ਲਾਣੀ। ਉਹ ਆਪਣੇ ਟੀਚਰਸ ਨੂੰ ਰਿਪੋਰਟ ਕਰਨਾ ਕਿ ਟੀਚਰ ਸਾਨੂੰ ਦੱਸਣਗੇ, ਅਸੀਂ ਉਹਦੀ ਜਾਂਚ ਕਰਾਵਾਂਗੇ। ਇਹ ਨਸ਼ੇ ਦੀਆਂ ਟੌਫੀਆਂ ਵੰਡ ਰਹੇ ਆ, ਸਟ੍ਰਾਬੇਰੀ ਕੈਂਡੀਜ਼ ਵੰਡ ਰਹੇ ਆ, ਬਹੁਤ ਟੇਸਟੀ ਹੁੰਦੀਆਂ ਉਹ। ਇੱਕ ਇਹਨਾਂ ਨੇ ਹੋਰ ਲੋਕਾਂ ਨੂੰ ਪਤਾ ਹੀ ਨਹੀਂ, ਬੱਚਿਆਂ ਨੂੰ, ਐਨਰਜੀ ਡਰਿੰਕ ਕਹਿੰਦੇ ਆ ਉਹਨੂੰ, ਐਨਰਜੀ ਡਰਿੰਕ ਐਨਰਜੀ ਬੂਸਟਰ ਹੈ ਜੀ ਇਹ। ਇਹ ਨਿਊਟ੍ਰੀਸ਼ਨ ਸਪਲੀਮੈਂਟ ਹੈ ਜੀ, ਐਡਿਕਟਿੰਗ ਹੈ ਇਹ। ਬੰਦ ਕਰਤੀ ਹੈ ਸਕੂਲਾਂ ਦੇ ਵਿੱਚ, ਬੈਨ ਕਰਤੀ ਹੈ, ਕਾਨੂੰਨ ਬਣਾ ਦਿੱਤਾ ਪੂਰੇ ਦੇਸ਼ ਪੰਜਾਬ ਦੇ। ਪੰਜਾਬ ਪਹਿਲਾ ਸਟੇਟ ਆ ਜਿਹਨੇ ਐਨਰਜੀ ਡਰਿੰਕਸ ਨੂੰ ਬੈਨ ਕੀਤਾ, ਨਾ ਸਕੂਲਾਂ 'ਚ ਨਾ ਉਹਦੇ ਪੰਜਾਹ ਮੀਟਰ ਦੇ ਘੇਰੇ 'ਚ ਐਨਰਜੀ ਡਰਿੰਕ ਨਹੀਂ ਹੈ। ਇਹ ਜਿਹੜੇ ਮਾਪੇ ਵੀ ਆ, ਬੀਬੀ ਆਪਣੇ ਘਰ ਦੇ ਵਿੱਚ ਸਟਿੰਗ, ਹੈਲ, ਰੈੱਡ ਬੁੱਲ ਕੁਛ ਨਹੀਂ ਰੱਖਣਾ ਆ। ਮੈਂ ਹੁਣ ਸਵੇਰੇ ਇੱਕ ਗਲਾਸ ਲੱਸੀ ਦਾ ਪੀਤਾ ਸੀ, ਇੱਕ ਹੁਣ ਨਿੰਬੂ ਪਾਣੀ ਦਾ ਪੀਤਾ, ਇਸ ਤੋਂ ਵਧੀਆ ਚੀਜ਼ ਕੋਈ ਨਹੀਂ ਹੈ। ਨਾਰੀਅਲ ਆਪਣਾ ਨਹੀਂ ਆ, ਬਟ ਜੇ ਨਾਰੀਅਲ ਮਿਲਦਾ ਉਹ ਪੀ ਲਓ, ਕੋਈ ਹਰਜ ਨਹੀਂ ਹੈ। ਇਹ ਜਿਹੜੀਆਂ ਸਾਡੀਆਂ ਬਣਾਈਆਂ ਹੋਈਆਂ, ਕਾਂਜੀ ਬਣਾਉਂਦੀਆਂ ਹੁੰਦੀਆਂ ਸੀ ਬੀਬੀਆਂ, ਇਹ ਜਿਹੜੀਆਂ ਆਪਣੀਆਂ ਡਰਿੰਕਸ ਆ, ਇਹ ਅਸਲੀ ਐਨਰਜੀ ਹੈ। ਇੱਕ ਫਲ ਖਾ ਲਓ ਜਿਹੜਾ ਵੀ ਸੀਜ਼ਨ ਦਾ ਹੋਵੇ, ਅਮਰੂਦ ਹੋਵੇ, ਕੇਲਾ ਹੋਵੇ, ਜਿਹੜਾ ਮਰਜ਼ੀ ਹੋਵੇ, ਜ਼ਰੂਰੀ ਨਹੀਂ ਕਿ ਮਹਿੰਗੇ ਫਲ ਖਾਣੇ ਆ। ਸੋ ਇਹ ਜਿਹੜੀ ਐਨਰਜੀ ਹੈਗੀ ਆ, ਇਹ ਟੈਂਪਰੇਰੀ ਹੁੰਦੀ ਆ। ਆਦਤ ਪੈਂਦੀ ਆ ਪਹਿਲਾਂ, ਫਿਰ ਉਸ ਤੋਂ ਬਾਅਦ ਇਹਦੀ ਆਦਤ ਪੱਕੀ ਹੋ ਜਾਂਦੀ ਆ, ਉਹਨੂੰ ਨਸ਼ੇੜੀ ਕਹਿੰਦੇ ਆ। ਸੋ ਇਹ ਇਹ ਵੀ ਸਾਡੀ ਮੁਹਿੰਮ ਚੱਲਦੀ ਆ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ, ਨਸ਼ੇੜੀ ਕਿਸੇ ਨੂੰ ਕਹਿਣ ਨਹੀਂ ਦੇਣਾ। ਔਰ ਇੱਕ ਥੋੜੀ ਜਿਹੀ ਵਰਡ ਆਫ ਕੌਸ਼ਨ ਵੀ ਹੈ ਜੀ। ਤੁਹਾਡੇ ਕੁੜੀਆਂ ਦਾ ਕਿੱਦਾਂ ਬਹੁਤ ਸੋਹਣੀਆਂ ਪਾਣੀਆਂ, ਭੰਗੜਾ ਪਾਉਣ ਵਾਲੇ ਕਿਤੇ ਨਜ਼ਰ ਨਹੀਂ ਆ ਰਹੇ ਮੈਨੂੰ। ਹੈਗੇ ਮੁੰਡੇ ਕਿੰਨੇ ਕੁ ਇੱਥੇ ਪੜ੍ਹਦੇ?
ਸਰ, ਭੰਗੜੇ ਦੇ ਵੀ ਹੈਗੇ ਆ।
ਅੱਛਾ, ਗੱਲ ਇਹ ਹੈਗੀ ਆ ਵੀ ਪਹਿਲਾਂ ਕੁੜੀਆਂ ਬੋਲੀ ਪਾਉਂਦੀਆਂ ਸੀ, ਜੇ ਕੁੜੀਆਂ ਨੂੰ ਮਾਰ ਡਾਲੋ, ਮਾਰੋ ਮਾਰੋ ਮਾਰ ਮੁਕਾਓਗੇ ਤਾਂ ਨੂੰਹਾਂ ਕਿੱਥੋਂ ਲਿਆਓਗੇ, ਜੇ ਮੁੰਡਿਆਂ ਨੂੰ ਨਹੀਂ ਪੜ੍ਹਾਓਗੇ ਤਾਂ ਕਿੱਥੋਂ ਲਿਆਓਗੇ? ਹੁਣ ਆਲਰੇਡੀ ਹੋ ਗਿਆ ਇਹ, ਕੁੜੀ ਪੀ ਐਚ ਡੀ ਕਰੀ ਫਿਰਦੀ ਆ, ਫਿਰ ਕਹਿੰਦੇ ਮੁੰਡਾ ਘੱਟੋ ਘੱਟ ਬੀਏ ਪਾਸ ਤਾਂ ਹੋਵੇ। ਆ ਗਈ ਨੌਬਤ ਕਿ ਨਹੀਂ ਆ ਗਈ ਜੀ?
ਹਾਂਜੀ।
ਠੀਕ ਹੈ ਜੀ। ਬੱਚਿਆਂ ਨੂੰ ਬਾਹਰ ਬਾਹਰ ਕੱਢਣਾ, ਦੇਸ਼ ਨਿਕਾਲਾ ਦੇਣਾ, ਮੁੰਡਾ ਤਾਂ ਪੜ੍ਹਦਾ ਨਹੀਂ, ਕੁੜੀ ਦਾ ਖਰਚਾ ਕਰਦੇ ਆ। ਕੁੜੀ ਪਾਸ ਕਰਦੀ ਆ, ਨਾਲ ਦੀ ਪਹਿਲੀ ਵਾਰੀ ਬੈਂਡ ਲੈ ਜਾਂਦੀ ਆ, ਕੈਨੇਡਾ ਪਹੁੰਚ ਜਾਂਦੀ ਆ। ਉਹਨੂੰ ਕਹਿੰਦੇ ਵਿਆਹ ਕਰਾ, ਕਹਿੰਦੀ ਮੈਂ ਪੜ੍ਹਨਾ, ਵਿਆਹ ਕਿਉਂ ਕਰਾਵਾਂ?
ਮੈਨੂੰ ਆਜ਼ਾਦੀ ਮਿਲ ਗਈ, ਮੈਂ ਹੁਣ ਪੜ੍ਹੇ ਲਿਖੇ ਨਾਲ ਵਿਆਹ ਕਰਾਉਂਗੀ। ਬੜੇ ਝਗੜੇ ਆਉਂਦੇ ਆ ਮੇਰੇ ਕੋਲੇ। ਸੋ ਮੁੰਡਿਆਂ ਨੂੰ ਵੀ ਪੜ੍ਹਾਓ ਜੀ, ਇਹਨਾਂ ਨੂੰ ਵੀ ਗਿੱਧਾ ਪੜ੍ਹਾਓ। ਬੀਬੀਓ, ਸਾਰਿਆਂ ਵਾਸਤੇ ਹੀ ਹੈ, ਸਾਰੇ ਸਮਾਜ ਵਾਸਤੇ। ਕੁੜੀਆਂ ਨੂੰ ਮਾਰਨ ਮੁਕਾਉਣ ਦੀ ਲੋੜ ਨਹੀਂ ਹੈ। ਇਹ ਬਿਲਕੁਲ ਜਿਹੜੀ ਭਰੂਣ ਹੱਤਿਆ, ਇਹਦੇ ਬਾਰੇ ਮੈਂ ਤਾਂ ਬਹੁਤ ਹੀ ਸਟ੍ਰਿਕਟ ਲਾਅ ਬਣਾਏ ਹੋਏ ਆ ਔਰ ਜਿਹੜਾ ਬੰਦਾ ਸਾਡੇ ਹੱਥ ਆ ਜਾਂਦਾ ਉਹਨੂੰ ਛੱਡਦੇ ਨਹੀਂ ਅਸੀਂ। ਲੇਕਿਨ ਇੱਕ ਸਮਾਜਿਕ ਬੁਰਾਈ ਵੀ ਆ। ਜਦੋਂ ਇੱਕ ਕੁੜੀ ਦੀ ਭਰੂਣ ਹੱਤਿਆ ਹੁੰਦੀ ਹੈ, ਜਦੋਂ ਗਰਭ 'ਚ ਕੁੜੀ ਨੂੰ ਮਾਰਿਆ ਜਾਂਦਾ, ਤਾਂ ਉਹ ਇੱਕ ਔਰਤ ਦੀ ਗਰਭ ਵਿੱਚ ਹੁੰਦੀ ਹੈ, ਇੱਕ ਉਹਦੀ ਸੱਸ ਹੁੰਦੀ ਹੈ ਜਾਂ ਉਹਦੀ ਨਨਾਣ ਹੁੰਦੀ ਹੈ, ਇੱਕ ਡਾਕਟਰ ਹੁੰਦੀ ਹੈ, ਇੱਕ ਦਾਈ ਹੁੰਦੀ ਹੈ। ਜੇ ਪੰਜ ਔਰਤਾਂ ਇਕੱਠੀਆਂ ਹੁੰਦੀਆਂ ਤਾਂ ਇੱਕ ਬੱਚੀ ਪੇਟ 'ਚ ਮਾਰੀ ਜਾਂਦੀ ਹੈ। ਇਹ ਔਰਤਾਂ ਨੂੰ ਵੀ ਔਰਤਾਂ ਨੂੰ ਵੀ ਚਾਹੀਦਾ ਕਿ ਮੈਂ ਨਹੀਂ ਕਰਨਾ। ਬੰਦੇ ਨੂੰ ਕਹਾ ਵੀ ਤੂੰ ਜਾ ਪੈ, ਮਤਲਬ ਖੂਹ 'ਚ ਪੈ ਜੇ ਤੂੰ ਕੁੜੀ ਮਾਰਨਾ ਚਾਹੁੰਦਾ, ਜਿਹੜਾ ਮੇਰੇ ਅੰਦਰ ਬੱਚਾ ਹੈਗਾ ਉਹੀ ਜੰਮੇਗਾ। ਬਸ ਬੱਚਾ ਤੰਦਰੁਸਤ ਹੋਣਾ ਚਾਹੀਦਾ। ਤੁਹਾਡੇ ਓਲੰਪਿਕ ਦੇ ਵਿੱਚੋਂ ਮੈਡਲ ਜਿੱਤ ਕੇ ਕੌਣ ਆਇਆ ਜੀ ਸਭ ਤੋਂ ਜ਼ਿਆਦਾ? ਕੁੜੀਆਂ ਜ਼ਿਆਦਾ ਆਈਆਂ ਕਿ ਮੁੰਡੇ ਜ਼ਿਆਦਾ ਆਏ ਆ? ਆਹ ਹਰਿਆਣੇ ਦੀਆਂ ਕੁੜੀਆਂ ਜਿੱਤ ਕੇ ਆਈਆਂ ਨਾ, ਮੁੰਡੇ ਸਾਡੇ ਸੀ ਹਾਕੀ ਵਾਲੇ। ਚਲੋ ਆਪਾਂ ਨੂੰ ਥੋੜ੍ਹੀ ਜਿਹੀ ਇੱਜ਼ਤ ਬਚ ਗਈ ਆਪਣੀ, ਹਾਕੀ ਤੇ ਸਾਡਾ ਪੁਰਾਣਾ ਸਾਡੀ ਗੇਮ ਸੀ। ਸੋ ਕੁੜੀਆਂ ਮੈਡਲ ਜਿੱਤ ਰਹੀਆਂ, ਕੁੜੀਆਂ ਫਸਟ ਆ ਰਹੀਆਂ। ਤੁਸੀਂ ਕੋਈ ਮੈਰਿਟ ਚੱਕ ਲਓ ਜੀ, ਅੱਠਵੀਂ ਦੀ, ਦਸਵੀਂ ਦੀ, ਬਾਰ੍ਹਵੀਂ ਦੀ ਦੇਖੋ, ਪੜ੍ਹ ਲਓ, ਆਈਏਐਸ ਦੀ, ਪੀਸੀਐਸ ਦੀ, ਡਾਕਟਰਾਂ ਦੀ, ਕੁੜੀਆਂ ਜ਼ਿਆਦਾ ਹੁੰਦੀਆਂ ਕਿ ਮੁੰਡੇ ਜ਼ਿਆਦਾ ਹੁੰਦੇ ਆ? ਹੁਣ ਕੁੜੀਆਂ ਨੂੰ ਬਚਾਓ ਤੇ ਮੁੰਡਿਆਂ ਨੂੰ ਪੜ੍ਹਾਓ। ਸੋ ਇਹ ਥੋੜ੍ਹਾ ਜਿਹਾ ਆਪਾਂ ਨੂੰ ਸੋਚਣਾ ਹੁੰਦਾ। ਕੁੜੀਆਂ ਦੇ ਰੱਖੜੀਆਂ ਬੰਨ੍ਹਦੀਆਂ ਸੀ, ਹੁਣ ਜਦੋਂ ਰੱਖੜੀ ਬੰਨ੍ਹਦੇ ਉਹਨੂੰ ਕਿਹਾ ਭਰਾ ਚਿੰਤਾ ਨਹੀਂ ਕਰਨੀ, ਜੇ ਕੋਈ ਦਿੱਕਤ ਹੋਵੇ ਮੇਰੇ, ਜੇ ਪਰੇਸ਼ਾਨੀ ਹੋਵੇ ਮੇਰੇ ਨਾਲ ਗੱਲ ਕਰ, ਤੇਰੀ ਭੈਣ ਹੈਗੀ ਹੈ ਨਾ, ਚਿੰਤਾ ਨਹੀਂ ਕਰਨੀ, ਤੇਰੀ ਭੈਣ ਤੇਰਾ ਸਾਥ ਦੇਗੀ। ਸਾਨੂੰ ਬੇਟੇ ਜਦੋਂ ਇਹ ਅਸੀਂ ਪੰਜਾਬ ਦੀ ਵਾਗਡੋਰ ਸੰਭਾਲੀ ਆ, ਉਦੋਂ ਪੰਜਾਬ ਦੀ ਜਿਹੜੀ ਗੱਡੀ ਸੀ ਨਾ, ਉਹ ਪੁੱਠੇ ਗੇਅਰ 'ਚ ਪਈ ਹੋਈ ਸੀ, ਪਿਛਲੇ ਗੇਅਰ 'ਚ ਪਾ ਕੇ ਦਿੱਤੀ ਇਹਨਾਂ ਨੇ ਸਾਨੂੰ। ਪੰਜਾਬ ਥੱਲੇ ਨੂੰ ਜਾ ਰਿਹਾ ਸੀ, ਬੱਚੇ ਪੰਜਾਬ ਛੱਡ ਕੇ ਭੱਜ ਰਹੇ ਸੀ ਪਲੱਸ ਟੂ ਕਰਕੇ, ਜਾਂ ਨਸ਼ੇ ਨਸ਼ੇ ਦੇ ਜਾਂ ਠੇਕਿਆਂ ਵੱਲ ਨੂੰ ਭੱਜ ਰਹੇ ਸੀ। ਉੱਥੋਂ ਅਸੀਂ ਇਹਦਾ ਸਿੱਧਾ ਗੇਅਰ ਪਾਇਆ। ਹੁਣ ਹੁਣ ਬੱਚੇ ਜਿਹੜੇ ਹੈਗੇ ਆ ਉਹ ਖੇਡ ਦੇ ਮੈਦਾਨ 'ਚ ਜਾ ਰਹੇ ਆ, ਸਕੂਲਾਂ 'ਚ ਜਾ ਰਹੇ ਆ, ਲਾਇਬ੍ਰੇਰੀਆਂ 'ਚ ਜਾ ਰਹੇ ਆ, ਨੌਕਰੀਆਂ 'ਤੇ ਜਾ ਰਹੇ ਆ। ਬਹੁਤ ਸਾਰੀ ਅਜੇ ਬਹੁਤ ਕੁਝ ਕਰਨਾ ਬਾਕੀ ਹੈ। ਬਹੁਤ ਸਾਰੀ ਇੰਡਸਟਰੀ ਪੰਜਾਬ 'ਚ ਆਉਣਾ ਚਾਹੁੰਦੀ ਹੈ, ਉਹਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੈ। ਇਹ ਖਾਸ ਕਰਕੇ ਮਾਪਿਆਂ ਵਾਸਤੇ ਹੈ। ਸਾਡੇ ਸਾਡਾ ਜਿਹੜਾ ਪੰਜਾਬ ਹੈ ਇਹ ਸਾਰੀ ਦੁਨੀਆ 'ਚ ਵਸਦਾ ਹੈ, ਪੂਰੀ ਦੁਨੀਆ 'ਚ ਵਸਦਾ। ਕੋਈ ਦੁਨੀਆ ਦਾ ਸ਼ਹਿਰ ਤੁਸੀਂ ਇਹੋ ਜਿਹਾ ਨਹੀਂ ਜਿੱਥੇ ਤੁਹਾਨੂੰ ਪੰਜਾਬੀ ਨਾ ਮਿਲੇ ਤੇ ਆਲੂ ਨਾ ਮਿਲੇ। ਆਲੂ ਤੇ ਪੰਜਾਬੀ ਤੁਹਾਨੂੰ ਦੁਨੀਆ ਦੇ ਹਰ ਸ਼ਹਿਰ 'ਚ ਮਿਲਣਗੇ। ਬਟ ਇਹ ਪੰਜਾਬ ਇਹੋ ਜਿਹਾ ਵੀ ਹੈ ਜਿੱਥੇ ਸਾਰੇ ਸੂਬਿਆਂ ਤੋਂ ਆ ਕੇ ਲੋਕ ਵਸਦੇ ਆ। ਜਿੱਦਾਂ ਤੁਹਾਡੇ ਬੰਦੇ ਬਾਹਰ ਜਾ ਕੇ ਐਮ ਐਲ ਏ, ਐਮ ਪੀ ਬਣਦੇ ਆ, ਜੇ ਇੱਥੇ ਕਿਸੇ ਹੋਰ ਸੂਬੇ ਦਾ ਬਣਦਾ ਉਹਨੂੰ ਵੀ ਸਵੀਕਾਰ ਕਰੋ, ਕਿਉਂਕਿ ਅਸੀਂ ਤਾਂ ਸਰਬੱਤ ਦੇ ਭਲੇ ਵਾਲੇ ਆ। ਸਾਡੇ ਗੁਰੂ ਨੇ ਤਾਂ ਸਾਨੂੰ ਸਰਬੱਤ ਦਾ ਭਲਾ ਸਿਖਾਇਆ ਔਰ ਮਾਨਸ ਕੀ ਜਾਤ ਇੱਕੋ ਸਾਨੂੰ ਇਹ ਇਹ ਸਾਨੂੰ ਸਾਡੇ ਗੁਰੂਆਂ ਦਾ ਤਾਂ ਕਨਸੈਪਟ ਹੀ ਇਹ ਆ। ਤੇ ਇਹ ਚੜ੍ਹਦੀ ਕਲਾ ਚ ਰਹੋ, ਪੜ੍ਹਦੇ ਰਹੋ, ਵੱਧਦੇ ਰਹੋ, ਮਾਂ-ਬਾਪ ਦੇ, ਟੀਚਰਸ ਦੇ, ਆਪਣੇ ਆਪਣੇ ਇਲਾਕੇ ਦੇ, ਆਪਣੇ ਸਟੇਟ ਦੇ, ਆਪਣੇ ਦੇਸ਼ ਦਾ ਨਾਮ ਉੱਚਾ ਕਰਦੇ ਰਹੋ। ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਯਕੀਨ ਦਵਾਨਾ, ਪੇਰੈਂਟਸ ਨੂੰ, ਟੀਚਰਸ ਨੂੰ, ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਆ, ਨਾਲ ਹੀ ਮੇਰਾ ਦਫ਼ਤਰ ਹੈ, ਜੈ ਸ਼ੰਕਰ ਜੀ ਔਰ ਜਸਵੀਰ ਗਾਂਧੀ ਜੀ, ਇਹ ਸਾਰੇ ਬਲਵਿੰਦਰ ਸੈਣੀ ਜੀ ਉੱਥੇ ਹੁੰਦੇ ਆ। ਜਿਹੜੀ ਵੀ ਕੋਈ ਤੁਹਾਨੂੰ ਦਿੱਕਤ ਹੋਵੇ, ਤੁਹਾਡਾ ਮਸਲਾ ਸਕੂਲ ਤੇ ਪਹਿਲਾਂ ਕੋਈ ਪੀਣ ਵਾਲੇ ਪਾਣੀ ਦਾ, ਕੋਈ ਹੋਰ ਬਾਰਿਸ਼ ਦੇ ਪਾਣੀ ਦਾ, ਜਿਹੜੀ ਵੀ ਸਮੱਸਿਆ ਹੋਵੇ, ਸਕੂਲ ਦਾ ਪਹਿਲਾਂ ਹੱਲ ਕਰਾਂਗੇ। ਸਾਡੇ ਕੋਲੇ ਸਕੂਲਾਂ ਵਾਸਤੇ, ਹਸਪਤਾਲਾਂ ਵਾਸਤੇ, ਸਾਡੇ ਮੁੱਖ ਮੰਤਰੀ ਦਾ ਕਹਿਣਾ ਵੀ ਮੇਰੇ ਕੋਲੇ ਕੋਈ ਕਮੀ ਨਹੀਂ ਹੈ ਸਕੂਲਾਂ ਵਾਸਤੇ, ਪੜ੍ਹਾਈ ਵਾਸਤੇ, ਔਰ ਹਸਪਤਾਲਾਂ ਵਾਸਤੇ ਜੇ ਅਸੀਂ ਕੱਟ ਲਾਣਾ ਹੋਵੇਗਾ, ਕਿਤੇ ਹੋਰ ਲਾ ਦਾਂਗੇ, ਲੇਕਿਨ ਬੱਚਿਆਂ ਦੀ ਕਿਸਮਤ ਦੇ ਉੱਤੇ ਤਾਲਾ ਨਹੀਂ ਰੱਖਣ ਦਿਆਂਗੇ। ਇਹਨਾਂ ਇਹਨਾਂ ਦੀ ਕਿਸਮਤ ਹੈ, ਇਹਨਾਂ ਵਾਸਤੇ ਵੱਧ ਤੋਂ ਵੱਧ ਸਹੂਲਤਾਂ ਦੇਵਾਂਗੇ। ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ, ਤੁਹਾਡੇ ਟੀਚਰਸ ਦਾ, ਤੁਹਾਡੇ ਮਾਪਿਆਂ ਦਾ, ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਪਤਵੰਤਿਆਂ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ।